ਤੁਹਾਨੂੰ ਸਵੇਰ ਦਾ ਥਾਣੇ ਦੇ ਵਿੱਚ ਬਿਠਾਇਆ ਹੋਇਆ ਇੱਥੇ?
ਹਾਂਜੀ ਭਾਈ, ਤੁਹਾਨੂੰ ਕਿੱਥੋਂ ਪਤਾ ਲੱਗਾ ਜੀ?
ਮੈਨੂੰ ਲੱਗਿਆ ਪਤਾ ਬਾਈ ਜੀ, ਮੈਨੂੰ ਦੱਸੋ ਪਹਿਲਾਂ ਤੁਸੀਂ ਆਪਣਾ ਸਵੇਰ ਦੇ ਤੁਸੀਂ ਬੈਠੇ ਹੋ?
ਹਾਂਜੀ ਬਾਈ, ਤੇ ਮੈਂ ਉਹਨਾਂ ਵਿੱਚ ਇੱਕ ਕਮੈਂਟ ਹੋਇਆ ਸੀ ਕਿ ਇਹ ਨਵੀਂ ਇਮਾਰਤ ਤਾਂ ਬਣੀ ਨਹੀਂ ਜੀ, ਸਕੂਲ ਤਾਂ ਪੁਰਾਣਾ ਹੀ ਚੱਲਦਾ ਵਾ, ਨਾ ਕੋਈ ਕਮਰੇ ਛੱਤ ਪਈ ਕੋਈ, ਨਾ ਕੋਈ ਕਮਰਾ ਬਣਿਆ ਹੈ ਨਾ, ਤੇ ਨਵੀਂ ਤਾਂ ਕੋਈ ਹੋਈ ਨਹੀਂ ਚੀਜ਼ ਭਾਜੀ ਇਹਦੇ ਵਿੱਚ।
ਹਾਂਜੀ ਹਾਂ, ਨਵੀਂ ਕਿੱਦਾਂ ਹੋ ਗਈ ਫਿਰ? ਹਾਂ ਬਿਲਕੁਲ ਸਹੀ ਹੈ।
ਹਾਂਜੀ, ਨਵੀਂ ਤਾਂ ਕੋਈ ਚੀਜ਼ ਹੋਈ ਨਹੀਂ ਗੀ।
ਅੱਛਾ, ਸਵੇਰ ਦਾ ਫਿਰ ਤੁਹਾਨੂੰ ਬਿਠਾਇਆ ਹੀ ਹੋਇਆ ਇਹਨਾਂ ਨੇ?
ਹਾਂਜੀ ਹਾਂਜੀ, ਬਿਲਕੁਲ ਭਾਜੀ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਕਿਸ ਜੁਰਮ ਦੇ ਵਿੱਚ ਬਿਠਾਇਆ ਇੱਥੇ, ਮੇਰੇ ਖਿਲਾਫ ਕੀ ਸ਼ਿਕਾਇਤ ਆ ਭਾਈ ਮੈਨੂੰ ਦਿਖਾਓ। ਨਹੀਂ ਫਿਰ ਤੁਹਾਨੂੰ ਇੱਥੇ ਦਬਕਾਇਆ ਦਬਕੋਇਆ ਵੀ ਇਹਨਾਂ ਨੇ? ਜਦੋਂ ਫੋਨ ਤੇ ਗੱਲ ਕੀਤੀ ਸੀਗੀ ਮੁਨਸ਼ੀ ਨਾਲ, ਮੈਂ ਕਿਹਾ ਮਨਜੋਤ ਸਿੰਘ ਨਾਂ ਦੇ ਬੰਦੇ ਨੂੰ ਬਿਠਾਇਆ, ਤੁਸੀਂ ਕਿਉਂ ਬਿਠਾਇਆ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਜੀ, ਆਪੇ ਆਏ ਹੋਏ ਇਹ।
ਭਾਜੀ ਆਪ ਦੱਸੋ ਕਿ ਕੋਈ ਬੰਦਾ ਆਪ ਥਾਣੇ ਆ ਜਾਊਗਾ ਜੀ?
ਜੇ ਹੁਣ ਤੁਹਾਨੂੰ ਤੁਸੀਂ ਬਾਹਰ ਨਹੀਂ ਜਾ ਸਕਦੇ, ਹੁਣ ਤੁਸੀਂ ਬਾਹਰ ਚਲ ਜਾਓ। ਤੁਸੀਂ ਇਹਨਾਂ ਨੂੰ ਕਹੋ ਵੀ ਮੈਨੂੰ ਭਾਈ ਪਰਵਾਨਾ ਭੇਜਿਓ ਜਾਂ ਫਿਰ ਮੇਰੀ ਖਿਲਾਫ ਕੋਈ ਸ਼ਿਕਾਇਤ ਹੈਗੀ ਦੱਸੋ, ਮੈਂ ਫੇਰ ਆਉਂਗਾ।
ਬਾਹਰ ਸਰ ਹੁਣ ਮੇਰੇ ਤੇ ਮੂਹਰੇ ਖੜੇ ਮੁਲਾਜ਼ਮ ਨਾਲ ਰੱਖਿਆ ਜੀ, ਉਹ ਕਹਿੰਦੇ ਇਹਨਾਂ ਜਾਣ ਨਹੀਂ ਦੇਣਾ। ਮੈਂ ਤਾਂ ਦੋ ਤਿੰਨ ਵਾਰ ਰਿਕੁਐਸਟ ਕੀਤੀ ਕਿ ਸਰ ਮੈਂ ਜਾਣਾ ਵਾ, ਬੱਚੇ ਮੇਰੇ ਵੇਟ ਕਰਦੇ ਆ, ਕਿ ਮੈਨੂੰ ਤੁਸੀਂ ਟਾਈਮ ਦੇ ਦਿਓ, ਮੈਂ ਉਸ ਟਾਈਮ ਆ ਜਾਊਂਗਾ ਜਦੋਂ SHO ਸਾਹਿਬ ਆਉਣਗੇ।
ਨਹੀਂ
ਉਹ ਕਹਿ ਰਹੇ ਕਿ ਨਹੀਂ, ਜਦੋਂ ਤੁਸੀਂ ਬੈਠੋ ਇੱਥੇ ਕੋਈ ਗੱਲ ਨਹੀਂ, SHO ਸਾਹਿਬ ਆਉਣਗੇ ਉਦੋਂ ਤੁਸੀਂ ਜਾ ਸਕਦੇ ਹੋ।
ਹਾਂ, ਬੇਫਿਕਰ ਹੋ ਜਾਓ ਜੀ, ਮੈਂ ਕਹਿੰਦਾ ਤੁਸੀਂ ਜਮਾ ਬੇਫਿਕਰ ਹੋ ਜਾਓ, ਤੁਹਾਡੇ ਨਾਲ ਖੜੇ ਆ।
ਰੋਣਾ ਕੁਚਲਣਾ ਚਾਹੁੰਦੇ ਆ। ਨਹੀਂ ਨਹੀਂ, ਧੰਨਵਾਦ ਧੰਨਵਾਦ ਭਾਈ ਜੀ,
ਤੁਹਾਡੇ ਨਾਲ ਕੋਈ ਵੀ ਧੱਕਾ ਕਰਨ ਦੀ ਇਹ ਕੋਸ਼ਿਸ਼ ਕਰਨਗੇ, ਸਾਨੂੰ ਤੁਸੀਂ ਕਾਲ ਕਰਨੀ ਆ ਮੈਨੂੰ, ਠੀਕ ਹੈ ਜੀ?
ਧੰਨਵਾਦ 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 ਭਾਜੀ, ਧੰਨਵਾਦ ਜੀ, ਧੰਨਵਾਦ ਜੀ।
ਬੰਦਾ ਵੀ ਉੱਥੇ ਪਹੁੰਚ ਜੂਗਾ। ਜਿੰਨਾ ਕੁ ਸਾਡੇ 'ਚ ਹੈਗੀ ਹਿੰਮਤ, ਅਸੀਂ ਡਟ ਕੇ ਖੜੇ ਆ ਬਾਈ ਜੀ। ਹਾਂਜੀ,
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਨਜੋਤ ਸਿੰਘ ਜੀ,
ਹਾਂਜੀ ਭਾਜੀ, ਮਨਜੋਤ ਸਿੰਘ ਬੋਲ ਰਿਹਾ ਜੀ।
ਚੜ੍ਹਦੀ ਕਲਾ।
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ ਜੀ।
ਚਲੋ ਅੱਛਾ, ਮੈਨੂੰ ਇਹ ਦੱਸੋ, ਮੈਨੂੰ ਪਤਾ ਲੱਗਿਆ ਤੁਸੀਂ ਫਗਵਾੜੇ ਦੇ ਰਹਿਣ ਵਾਲੇ ਹੋ।
ਬਿਲਕੁਲ ਭਾਜੀ।
ਤੁਹਾਨੂੰ ਸਵੇਰ ਦਾ ਥਾਣੇ ਦੇ ਵਿੱਚ ਬਿਠਾਇਆ ਹੋਇਆ ਇੱਥੇ?
ਹਾਂਜੀ ਭਾਈ, ਤੁਹਾਨੂੰ ਕਿੱਥੋਂ ਪਤਾ ਲੱਗਾ ਜੀ?
ਮੈਨੂੰ ਲੱਗਿਆ ਪਤਾ ਬਾਈ ਜੀ, ਮੈਨੂੰ ਦੱਸੋ ਪਹਿਲਾਂ ਤੁਸੀਂ ਆਪਣਾ ਸਵੇਰ ਦੇ ਤੁਸੀਂ ਬੈਠੇ ਹੋ?
ਹਾਂਜੀ ਭਾਈ, ਮੈਨੂੰ 11 ਕੁ ਵਜੇ ਇੱਕ ਕਾਲ ਆਈ ਸੀਗੀ, ਪਰ ਤੁਹਾਨੂੰ ਲੱਗਾ ਕਿੱਦਾਂ ਪਤਾ ਭਾਜੀ?
ਬਾਈ ਜੀ ਤੁਸੀਂ ਉਹਨੂੰ ਛੱਡੋ।
ਓਕੇ ਜੀ।
ਹਾਂਜੀ, ਤੁਸੀਂ ਇਹ ਦੱਸੋ ਵੀ ਸਵੇਰ ਦੇ ਤੁਸੀਂ ਆਪਣਾ 11 ਵਜੇ ਦੇ ਕਿਸ ਮਾਮਲੇ ਦੇ ਵਿੱਚ ਬੁਲਾਇਆ ਹੋਇਆ ਤੁਹਾਨੂੰ, ਬਿਠਾਇਆ ਹੋਇਆ ਇੱਥੇ?
ਹਾਂ ਭਾਜੀ, ਪਤਾ ਨਹੀਂ ਜੀ, ਇੱਕ ਮੈਂ ਜੇ ਨਾ ਸਰਕਾਰ ਜਿਹੜੀ ਅੱਗੇ ਕੱਲ੍ਹ ਚੱਲ ਰਹੀ ਸੀਗਾ ਕਿ ਨਵੀਆਂ ਇਮਾਰਤਾਂ ਬਣਾ ਰਹੀ ਆ ਵਾ
ਪਖਾਨਿਆਂ ਵਾਲੀ।
ਪਖਾਨਿਆਂ ਦੀ, ਨਹੀਂ ਪਖਾਨੇ ਨਹੀਂ ਮੈਂ ਕਹਿ ਰਿਹਾ ਭਾਜੀ, ਕਿ ਸਕੂਲਾਂ ਦੀਆਂ ਨਵੀਆਂ ਇਮਾਰਤਾਂ ਦੇ ਰਿਗਾਰਡਿੰਗ ਹੈ ਨਾ, ਉਹਦੇ ਉਹ ਚੱਲ ਰਹੇ ਆ ਕਿ ਉਦਘਾਟਨ ਹੋ ਰਹੇ ਆ, ਤੇ ਇਹਦੇ ਰਿਗਾਰਡਿੰਗ ਸਾਡੇ ਫਗਵਾੜੇ ਵਿੱਚ ਵੀ ਅੱਜ ਦੋ ਉਦਘਾਟਨ ਸੀਗੇ ਜੀ।
ਹਾਂਜੀ ਹਾਂ, ਠੀਕ ਹੈ
ਇੱਕ ਮੀਰਾਪੁਰ ਪਿੰਡ ਸੀਗਾ ਤੇ ਇੱਕ ਚੱਕ ਹਕੀਮ ਪਿੰਡ ਸੀਗਾ ਜੀ।
ਠੀਕ ਹੈ।
ਤੇ ਉਹਦੇ ਵਿੱਚ ਉਹ ਕਹਿੰਦੇ ਸੀ ਕਿ ਨਵੀਆਂ ਇਮਾਰਤਾਂ ਦੇ ਉਦਘਾਟਨ ਵਾ, ਤੇ ਜਦ ਕਿ ਉਹ ਸਕੂਲ ਚੱਲਦੇ ਨੂੰ 30 30 35 35 ਸਾਲ ਹੋ ਗਏ ਭਾਜੀ।
ਠੀਕ ਹੈ।
ਹਾਂਜੀ, ਅਤੇ ਮੈਂ ਉਹਨਾਂ ਵਿੱਚ ਇਹ ਕਮੈਂਟ ਹੋਇਆ ਸੀਗਾ ਕਿ ਇਹ ਨਵੀਂ ਇਮਾਰਤ ਤਾਂ ਬਣੀ ਨਹੀਂ ਜੀ, ਸਕੂਲ ਤਾਂ ਪੁਰਾਣਾ ਹੀ ਚੱਲਦਾ ਵਾ, ਨਾ ਕੋਈ ਛੱਤ ਪਈ ਕੋਈ, ਨਾ ਕੋਈ ਕਮਰਾ ਬਣਿਆ ਹੈ ਨਾ, ਅਤੇ ਨਵੀਂ ਤਾਂ ਕੋਈ ਹੋਈ ਨਹੀਂ ਚੀਜ਼ ਭਾਅ ਜੀ ਇਹਦੇ ਵਿੱਚ।
ਹਾਂਜੀ ਹਾਂ। ਨਵੀਂ ਕਿੱਦਾਂ ਹੋ ਗਈ ਫਿਰ? ਹਾਂ, ਬਿਲਕੁਲ ਸਹੀ ਹੈ।
ਹਾਂਜੀ, ਨਵੀਂ ਤਾਂ ਕੋਈ ਚੀਜ਼ ਹੋਈ ਨਹੀਂ ਗੀ।
ਹਾਂਜੀ ਹਾਂ।
ਅਤੇ ਇਸ ਰਿਗਾਰਡਿੰਗ ਮੈਂ ਰਾਤੀ ਭਾਅ ਜੀ ਇੱਕ ਸਾਡੇ ਲੋਕਲ ਗਰੁੱਪ ਚੱਲਦਾ ਸਮਾਰਟ ਸਿਟੀ ਫਗਵਾੜਾ ਦੇ ਨਾਮ 'ਤੇ,
ਠੀਕ ਹੈ।
ਅਤੇ ਉਹਦੇ ਵਿੱਚ ਮੈਂ ਭਾਅ ਜੀ ਇਹ ਕੀਤਾ ਸੀਗਾ, ਅਤੇ ਉਹਦੇ ਰਿਗਾਰਡਿੰਗ ਸਰਮਾਏਦਾਰ ਜਾਂ ਕਹਿ ਲਓ ਕਿ ਜਿਹੜੇ ਸਰਕਾਰਾਂ ਚਲਾ ਰਹੇ ਇਸ ਵੇਲੇ,
ਹਾਂਜੀ ਹਾਂ।
ਉਹਨਾਂ ਨੇ ਮੈਨੂੰ ਤੇ ਸਵੇਰ ਦੇ ਇੱਥੇ SHO ਸਾਹਿਬ ਨੂੰ ਕਾਲ ਕੀਤੀ ਸੀਗੀ ਕਿ ਇਹਨਾਂ ਨੇ ਫਿਰ ਮੈਨੂੰ ਬੁਲਾਇਆ ਜੀ।
ਹਾਂ।
ਇਹ ਰਿਗਾਰਡਿੰਗ ਆ ਜੀ।
ਅੱਛਾ, ਸਵੇਰ ਦਾ ਫਿਰ ਤੁਹਾਨੂੰ ਬਿਠਾਇਆ ਹੀ ਹੋਇਆ ਇਹਨਾਂ ਨੇ?
ਹਾਂਜੀ ਹਾਂਜੀ, ਬਿਲਕੁਲ ਭਾਅ ਜੀ।
ਤੇ ਕੌਣ ਹੈ SHO ਇੱਥੇ?
ਇੱਥੇ ਹਰਦੀਪ ਸਿੰਘ ਜੀ ਹੈ ਜੀ।
ਹਰਦੀਪ ਸਿੰਘ ਜੀ।
ਹਾਂਜੀ ਸਰ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਕਿਸ ਜੁਰਮ ਦੇ ਵਿੱਚ ਬਿਠਾਇਆ ਇੱਥੇ, ਮੇਰੇ ਖਿਲਾਫ ਕੀ ਸ਼ਿਕਾਇਤ ਆ ਭਾਈ, ਮੈਨੂੰ ਦਿਖਾਓ, ਕੋਈ ਪਰਵਾਨਾ ਭੇਜਿਆ ਤਾਂ ਤੁਹਾਨੂੰ ਕੋਈ ਕੀਤੀ?
ਕੁਛ ਵੀ ਨਹੀਂ, ਮੈਨੂੰ ਤਾਂ ਜਸਟ ਉਹਨਾਂ ਨੇ ਉੱਦਾਂ ਹੀ ਬੁਲਾਇਆ ਹੀ ਸੀਗਾ ਜੀ ਕਿ ਇੱਥੇ ਆਉਣਾ ਆਓ ਹੈ ਨਾ, ਬਸ ਮੈਨੂੰ ਹੋਰ ਤਾਂ ਪਤਾ ਹੀ ਨਹੀਂ ਭਾਅ ਜੀ ਕੁਛ ਇਸ ਤੋਂ ਹੈ ਨਾ।
ਹਾਂਜੀ। ਨਹੀਂ, ਫਿਰ ਤੁਹਾਨੂੰ ਇੱਥੇ ਦਬਕਾਇਆ ਦੁਬਕੋਇਆ ਵੀ ਇਹਨਾਂ ਨੇ?
ਦਬਕਾਇਆ ਤਾਂ ਨਹੀਂ ਭਾਅ ਜੀ, ਮੈਂ ਵੀ ਤੁਹਾਨੂੰ ਕਹਾਂ ਜੀ ਝੂਠ ਹੈ ਨਾ, ਦਬਕਾਉਣ ਵਾਲੀ ਕੋਈ ਗੱਲ ਨਹੀਂ, ਬਟ ਇਹ ਮੈਨੂੰ ਪਰ ਭਾਅ ਜੀ ਸਵੇਰ ਤੋਂ ਲੈ ਕੇ ਦੇਖ ਲਓ 11 ਵਜੇ ਹੁਣ ਤੁਸੀਂ ਮੈਨੂੰ 7, 7:15 ਦਾ ਟਾਈਮ ਹੋ ਗਿਆ ਕਾਲ ਦਾ ਹੈ ਨਾ, ਇਹ 8-9 ਘੰਟੇ ਤੋਂ ਬਾਅਦ ਬੰਦਾ ਜੇ ਦਬਕਾ ਨਹੀਂ, ਪਰ ਹਰਾਸਮੈਂਟ ਤਾਂ ਹੋ ਰਹੀ ਹੈ ਨਾ ਭਾਅ ਜੀ।
ਹਾਂਜੀ ਹਾਂ। ਉਹ ਕਿਉਂਕਿ ਇਹਨਾਂ ਦੀ ਸਰਕਾਰ ਦਾ ਭੱਠਾ ਬੈਠਿਆ ਹੋਇਆ ਬਾਈ ਜੀ ਅਸਲ ਦੇ ਵਿੱਚ। ਤਾਂ ਹੁਣ ਜਿਹੜੇ ਬੰਦੇ ਬਗਾਵਤ ਕਰਦੇ ਆ, ਵਿਰੋਧ ਕਰਦੇ ਆ, ਇਹਨਾਂ ਨੂੰ ਆਪ ਨੂੰ ਸਮਝ ਨਹੀਂ ਆ ਰਹੀ ਵੀ ਉਹਨਾਂ ਨੂੰ ਅਸੀਂ ਉਹਨਾਂ ਦੀਆਂ ਗੱਲਾਂ ਦੇ ਉੱਤੇ ਅਮਲ ਕਰਨਾ ਜਾਂ ਉਹਨਾਂ ਨੂੰ ਚੱਕਣਾ, ਫਿਰ ਇਹ ਯੂ ਟਰਨ ਲੈ ਲੈਂਦੇ ਆ। ਅੱਜ ਇਹਨਾਂ ਨੇ ਤਿੰਨ ਆਪਣੇ ਫੈਸਲਿਆਂ ਦੇ ਉੱਤੇ ਯੂ ਟਰਨ ਲਿਆ। ਇੱਕ ਤਾਂ ਉਹ ਪਖਾਨੇ ਵਾਲਾ ਗੱਲ ਹੋ ਗਈ, ਇੱਕ ਉਹ ਜੋੜਾ ਮਾਜਰਾ ਜੀ ਮਾਫੀ ਮੰਗੇ, ਫਿਰ ਉਹ ਤੋਂ ਬਾਅਦ ਵੀ ਆਪਣਾ ਕਹਿੰਦੇ ਸੀ ਵਿਦਿਆਰਥੀ ਭਾਈ ਇਹ ਨਸ਼ਾ ਚੈੱਕ ਕਰਨਗੇ ਹਨਾ, ਤੇ ਉਹਤੇ ਵੀ ਯੂ ਟਰਨ ਲੈ ਗਏ।
ਅੱਛਾ ਜੀ। ਬਿਲਕੁਲ ਜੀ। ਹਾਂਜੀ ਹਾਂਜੀ। ਚਾਰ। ਹਾਂਜੀ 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 ਹਾਂਜੀ, ਅਤੇ ਇੱਕ ਚਾਰ ਦੀਵਾਰੀ ਆਦਿ ਵੀ ਸੀ ਭਾਅ ਜੀ।
ਪਰ ਤੁਸੀਂ ਬੇਫਿਕਰ ਹੋ ਬਾਈ ਜੀ, ਮੈਂ ਵੀ ਇੱਥੇ ਵੀ ਮੈਂ ਪਤਾ ਜਦੋਂ ਫੋਨ ਤੇ ਗੱਲ ਕੀਤੀ ਸੀਗੀ ਮੁਨਸ਼ੀ ਜੀ ਨਾਲ, ਮੈਂ ਕਿਹਾ ਮਨਜੋਤ ਸਿੰਘ ਨਾਂ ਦੇ ਬੰਦੇ ਨੂੰ ਬਿਠਾਇਆ, ਤੁਸੀਂ ਕਿਉਂ ਬਿਠਾਇਆ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਜੀ, ਆਪੇ ਆਏ ਹੋਏ ਇਹ। ਜੇ ਆਪ ਆਏ ਹੋਏ, ਉਹ ਤੋਂ ਬਾਅਦ ਮੈਂ ਹੁਣ ਤੁਹਾਨੂੰ ਕਾਲ ਕਰ ਰਿਹਾ, ਤੁਹਾਨੂੰ ਹੁਣ ਤੱਕ ਨਹੀਂ ਛੱਡਿਆ ਇਹਨਾਂ ਨੇ ਹਨਾ।
ਭਾਅ ਜੀ ਆਪ ਦੱਸੋ ਕਿ ਕੋਈ ਬੰਦਾ ਆਪ ਥਾਣੇ ਆ ਜਾਊਗਾ ਜੀ?
ਹਾਂ।
ਕਿਹੜਾ ਬੰਦਾ ਆਪ ਥਾਣੇ ਆਉਂਦਾ ਹੁੰਦਾ ਦੱਸੋ? ਜੇ ਤਾਂ ਜ਼ਿਆਦਾ ਵੀ ਮੇਰੇ ਕੋਲ ਕੋਈ ਚੀਜ਼ ਚੋਰੀ ਹੋਈ ਹੋਵੇ ਜਾਂ ਕੋਈ ਮੇਰਾ ਲੁੱਟ ਖਸੁੱਟ ਹੋਈ ਹੋਵੇ।
ਤੇ ਫਗਵਾੜੇ ਦਾ ਕਿਹੜਾ ਥਾਣਾ ਬਾਈ ਜੀ, ਕਿਹੜਾ ਥਾਣਾ ਹੈ ਫਗਵਾੜੇ ਦਾ?
ਇਹ ਸਤਨਾਮਪੁਰਾ ਭਾਅ ਜੀ।
ਸਤਨਾਮਪੁਰਾ।
ਹਾਂਜੀ ਸਰ।
ਠੀਕ ਹੈ, ਤੇ ਕੋਈ ਗੱਲ ਨਹੀਂ ਜੀ, ਤੁਸੀਂ ਆਪਣਾ ਜੇ ਹੁਣ ਤੁਹਾਨੂੰ ਤੁਸੀਂ ਬਾਹਰ ਨਹੀਂ ਜਾ ਸਕਦੇ, ਹੁਣ ਤੁਸੀਂ ਬਾਹਰ ਚਲ ਜਾਓ।
ਹਾਂਜੀ ਸਰ।
ਤੁਸੀਂ ਇਹਨਾਂ ਨੂੰ ਕਹੋ ਵੀ ਮੈਨੂੰ ਭਾਈ ਪਰਵਾਨਾ ਭੇਜਿਓ ਜਾਂ ਫਿਰ ਮੇਰੀ ਖਿਲਾਫ ਕੋਈ ਸ਼ਿਕਾਇਤ ਹੈਗੀ ਦੱਸੋ, ਮੈਂ ਫੇਰ ਆਉਂਗਾ। ਬਾਹਰ ਕਿਉਂ ਨਹੀਂ ਜਾ ਰਹੇ ਤੁਸੀਂ ਆਪ?
ਸਰ ਉਹ ਬਾਹਰ ਸਰ ਹੁਣ ਮੇਰੇ ਤੇ ਮੂਹਰੇ ਖੜ੍ਹੇ ਮੁਲਾਜ਼ਮ ਨਾਲ ਰੱਖਿਆ ਜੀ, ਉਹ ਕਹਿੰਦੇ ਇਹਨੂੰ ਜਾਣ ਨਹੀਂ ਦੇਣਾ। ਮੈਂ ਤਾਂ ਦੋ ਤਿੰਨ ਵਾਰ ਰਿਕੁਐਸਟ ਕੀਤੀ ਕਿ ਸਰ ਮੈਂ ਜਾਣਾ ਵਾ, ਬੱਚੇ ਮੇਰੇ ਵੇਟ ਕਰਦੇ ਆ, ਕਿ ਮੈਨੂੰ ਤੁਸੀਂ ਟਾਈਮ ਦੇ ਦਿਓ, ਮੈਂ ਉਸ ਟਾਈਮ ਆ ਜਾਊਂਗਾ ਜਦੋਂ SHO ਸਾਹਿਬ ਆਉਣਗੇ। ਉਹ ਕਹਿ ਰਹੇ ਕਿ ਨਹੀਂ, ਜਦੋਂ ਤੁਸੀਂ ਬੈਠੋ ਇੱਥੇ, ਕੋਈ ਗੱਲ ਨਹੀਂ, SHO ਸਾਹਿਬ ਆਉਣਗੇ ਉਦੋਂ ਤੁਸੀਂ ਜਾ ਸਕਦੇ ਹੋ, ਪਹਿਲਾਂ ਨਹੀਂ ਜਾ ਸਕਦੇ।
ਹਾਂ, ਮੈਨੂੰ SHO Hardeep Singh ji ਦਾ ਨੰਬਰ ਭੇਜੋ ਜੇ ਹੈਗਾ ਤੁਹਾਡੇ ਕੋਲ।
ਨਹੀਂ ਭਾਅ ਜੀ, ਮੇਰੇ ਕੋਲ ਨਹੀਂ ਉਹਨਾਂ ਦਾ ਨੰਬਰ, ਮੈਂ ਤੁਹਾਨੂੰ ਐਵੇਂ ਕਹਾਂ ਜੀ।
ਚਲੋ ਕੋਈ ਨਾ, ਜਨਤਾ ਨੂੰ ਤਾਂ ਪਤਾ ਲੱਗਿਆ। ਮੈਂ ਲੋਕਾਂ ਨੂੰ ਜ਼ਰੂਰ ਦੱਸਣਾ ਚਾਹੁੰਦਾ ਤੇ ਆਹ ਦੇਖ ਲਓ ਜੀ ਸਰਕਾਰ ਦਾ ਇਹ ਲੋਕਤੰਤਰੀ ਤਰੀਕੇ ਦੇ ਨਾਲ ਕਹਿੰਦੇ ਜੀ ਪੰਜਾਬ ਖੁਸ਼ਹਾਲ ਕਰਨ ਤੁਰੇ ਹੋਏ ਆ, ਪਰ ਜਿਹੜਾ ਮਾੜੀ ਮੋਟੀ ਆਲੋਚਨਾ ਕਰਦਾ ਕਿਸੇ ਦੀ, ਇਹ ਰਾਈਟ ਹੈ ਇਹਨਾਂ ਦਾ। ਇਹ ਜੇ ਇੱਕ ਇਮਾਰਤ 30-35 ਸਾਲਾਂ ਤੋਂ ਬਣੀ ਹੋਈ ਇਮਾਰਤ ਨੂੰ ਇਹ ਨਵੀਂ ਇਮਾਰਤ ਦੱਸ ਕੇ ਉਦਘਾਟਨ ਕਰੀ ਜਾਂਦੇ, ਤਾਂ ਇੱਕ ਲੋਕ ਦਾ ਨਾਗਰਿਕ ਹੋਣ ਦੇ ਜਿਹੜੇ ਨਾਗਰਿਕ ਹੈ ਇੱਥੇ ਦੇ, ਤਾਂ ਇਹ ਸਵਾਲ ਉਠਾ ਸਕਦੇ ਆ, ਹੱਕ ਹੈ ਇਹਨਾਂ ਦਾ।
ਭਾਅ ਜੀ ਇਹਨਾਂ ਦਾ ਮਤਲਬ ਕਿ ਅਸੀਂ ਆਪਣੀ ਨਾ ਇਹਨਾਂ ਵੱਲ ਦੇਖਦੇ ਰਹੀਏ, ਅਸੀਂ ਇਹਨਾਂ ਕੁਛ ਬੋਲੀਏ ਨਾ, ਜੋ ਕਰਦੇ ਕਰੀ ਜਾਣ, ਮਤਲਬ ਸਾਡੀ ਆਵਾਜ਼ ਨੂੰ ਦਬਾਉਣਾ ਕੁਚਲਣਾ ਚਾਹੁੰਦੇ ਆ।
ਤੁਸੀਂ ਬੇਫਿਕਰ ਹੋ ਜਾਓ, ਬਿਲਕੁਲ ਬੇਫਿਕਰ ਹੋ ਜਾਓ ਜੀ। ਮੈਂ ਕਹਿੰਦਾ ਤੁਸੀਂ ਜਮਾਂ ਬੇਫਿਕਰ ਹੋ ਜਾਓ, ਤੁਹਾਡੇ ਨਾਲ ਖੜੇ ਆ।
ਨਹੀਂ ਨਹੀਂ, ਧੰਨਵਾਦ, ਧੰਨਵਾਦ ਬਾਈ ਜੀ,
ਤੁਹਾਡੇ ਨਾਲ ਕੋਈ ਵੀ ਧੱਕਾ ਕਰਨ ਦੀ ਇਹ ਕੋਸ਼ਿਸ਼ ਕਰਨਗੇ, ਸਾਨੂੰ ਤੁਸੀਂ ਕਾਲ ਕਰਨੀ ਆ ਮੈਨੂੰ, ਠੀਕ ਹੈ ਜੀ?
ਧੰਨਵਾਦ, ਧੰਨਵਾਦ, ਧੰਨਵਾਦ ਭਾਅ ਜੀ, ਧੰਨਵਾਦ ਜੀ, ਧੰਨਵਾਦ ਜੀ,
ਬੰਦਾ ਵੀ ਉੱਥੇ ਪਹੁੰਚ ਜੂਗਾ। ਜਿੰਨਾ ਕੁ ਸਾਡੇ 'ਚ ਹੈਗੀ ਹਿੰਮਤ, ਅਸੀਂ ਡਟ ਕੇ ਖੜੇ ਆ ਬਾਈ ਜੀ।
ਧੰਨਵਾਦ ਜੀ। ਤੁਹਾਨੂੰ ਭਾਅ ਜੀ ਨੰਬਰ ਕਿੱਥੋਂ ਮੇਰਾ ਪ੍ਰੋਵਾਈਡ ਹੋਇਆ ਜੀ ਉੱਦਾਂ ਵੈਸੇ?
ਬਾਈ ਜੀ ਨੰਬਰ ਮੈਨੂੰ ਕਿਸੇ ਜਿਹੜੇ ਬੰਦੇ ਨੇ ਮੈਨੂੰ ਦੱਸਿਆ ਜੀ, ਕੋਈ ਗਰੁੱਪ ਗਰੱਪ ਦੇ ਵਿੱਚ ਤੋਂ ਹੀ ਪਤਾ ਲੱਗਿਆ, ਉਹ ਬੰਦਿਆਂ ਨੂੰ ਪਤਾ ਲੱਗਿਆ ਹਨਾ। ਉਹ ਕਹਿੰਦਾ ਵੀ ਵੀਰ ਨੂੰ ਕਰ ਲਿਓ, ਵੀ ਮੇਰਾ ਤੁਸੀਂ ਉਹ ਨਾ ਕਰਿਓ, ਪਰ ਮੈਨੂੰ ਉਹਨਾਂ ਕਾਲ ਕਰਕੇ ਕਿਹਾ ਹਨਾ ਵੀ ਇਸ ਤਰ੍ਹਾਂ ਹੈਗਾ ਵੀ ਮੇਰਾ ਜ਼ਿਕਰ ਨਾ ਕਰਿਓ, ਤੇ ਕੋਈ ਗੱਲ ਨਹੀਂ, ਸ਼ੁਕਰੀਆ ਹਨਾ।
ਓਕੇ ਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ, ਕੋਈ ਗੱਲ ਨਹੀਂ, thank you ਭਾਈ।
ਤੇ
ਜੇ ਤੁਹਾਡੇ ਵਰਗੇ ਵੀਰਾਂ ਦਾ ਸਪੋਰਟ ਆ ਤੇ ਅਸੀਂ ਡੋਲਦੇ ਨਹੀਂ ਭਾਅ ਜੀ।
ਮੈਂ ਕਹਿੰਦਾ ਤੁਸੀਂ ਬੇਫਿਕਰ ਹੋ।
ਅਸੀਂ ਗੁਰੂ ਗੋਬਿੰਦ ਸਿੰਘ ਦੀ ਵਿੱਚ ਵਿਰਾਸਤ ਵਿੱਚ ਆ ਭਾਅ ਜੀ, ਅਸੀਂ ਇੱਦਾਂ ਇੰਨੀ ਛੇਤੀ ਨਹੀਂ ਡੋਲਣ ਵਾਲੇ ਹੈਗੇ।
ਹਾਂਜੀ, ਨਾ ਠੀਕ ਹੈ, ਚਲੋ ਠੀਕ ਹੈ ਜੀ, ਚਲੋ ਧੰਨਵਾਦ ਜੀ।
ਹਾਂਜੀ, ਠੀਕ, ਧੰਨਵਾਦ ਬਾਈ, ਧੰਨਵਾਦ।